ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Parmjeet Sidhu ਦੀ ਕਿਚਨ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਵੀਵਰਸ। ਅੱਜ ਆਪਾਂ ਆਏ ਹਾਂ ਸਾਉਣ ਦੀ ਸਪੈਸ਼ਲ ਡਿਸ਼ ਲੈ ਕੇ, ਖੀਰ ਤੇ ਪੂੜੇ, ਜਿਹੜੇ ਕਿ ਖਾਣ 'ਚ ਬਹੁਤ ਵਧੀਆ ਹੁੰਦੇ ਤੇ ਬਣਾਉਣ 'ਚ ਬਹੁਤ ਆਸਾਨ ਹੁੰਦੇ। ਇਹਦੇ ਵਾਸਤੇ ਮੈਂ 1.5 ਲੀਟਰ ਦੇ ਨੇੜੇ ਦੁੱਧ ਨੂੰ ਪਹਿਲਾਂ ਉਬਾਲਾ ਦਵਾ ਲਿਆ ਸੀ ਤੇ ਇਹ ਛੋਟੀ ਜਿਹੀ ਕਟੋਰੀ ਮੈਂ ਚੌਲਾਂ ਦੀ ਲੈ ਕੇ ਇਹਨਾਂ ਨੂੰ ਚੁੱਕ ਸਵਾਰ ਕੇ ਧੋ ਕੇ ਤੇ ਹੁਣ ਤੋਂ ਅੱਧਾ ਘੰਟਾ ਪਹਿਲਾਂ ਮੈਂ ਇਹਨਾਂ ਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੱਤਾ ਸੀਗਾ। ਹੁਣ ਉੱਪਰਲਾ ਪਾਣੀ ਆਪਾਂ ਨਿਤਾਰ ਦੇਵਾਂਗੇ, ਕੱਢ ਦੇਵਾਂਗੇ ਤੇ ਦੁੱਧ ਨੂੰ ਦੁਬਾਰਾ ਤੋਂ ਫਿਰ ਆਪਾਂ ਗੈਸ 'ਤੇ ਰੱਖ ਲਿਆ। ਤੇ ਵੈਸੇ ਪਹਿਲਾਂ ਉਬਾਲਾ ਮੈਂ ਦਵਾ ਲਿਆ ਸੀ ਜਦੋਂ, ਉਦੋਂ ਥੋੜ੍ਹਾ ਟਾਈਮ ਸੀ ਮੇਰੇ ਕੋਲੇ, ਤੇ ਉਹ ਮਲਾਈ ਵੀ ਵਿੱਚ ਹੀ ਆਪਾਂ ਘੋਲ ਦਾਂਗੇ। ਤਾਂ ਵਿੱਚ ਆਪਾਂ ਨਾ ਚੌਲ ਇਹ ਜਿਹੜੇ ਧੋਤੇ ਹੋਏ ਆ ਇਹ ਪਾ ਦੇਵਾਂਗੇ। ਇਹ ਚੌਲ ਸਾਰੇ ਨਹੀਂ ਆਪਾਂ ਪਾਵਾਂਗੇ, ਸਾਰੇ ਮਸਾਂ ਇਹ 125 ਜਾਂ 150 ਗ੍ਰਾਮ ਦੇ ਨੇੜੇ ਹੋਣਗੇ ਚੌਲ, ਤੇ ਉਹਨਾਂ ਦੇ ਵਿੱਚੋਂ ਵੀ ਆਪਾਂ 2 ਕੁ ਚਮਚ ਰੱਖ ਲਏ ਆ ਭਿੱਜੇ ਹੋਏ ਚੌਲਾਂ ਦੇ, ਜਿਹਦੇ ਨਾਲ ਕਿ ਖੀਰ ਬਾਅਦ ਦੇ ਵਿੱਚ ਬੜੀ ਟੇਸਟੀ ਤੇ ਬੜੀ ਵਧੀਆ ਬਣਦੀ ਹੈ। ਤਾਂ ਹੁਣ ਇਹਨਾਂ ਨੂੰ ਆਪਾਂ ਉਬਾਲਾ ਆਉਣ ਤੱਕ ਤਾਂ ਲਗਾਤਾਰ ਇਸ ਤਰ੍ਹਾਂ ਹਿਲਾਉਂਦੇ ਹੋਏ ਤੇ ਪਕਾਇਆ। ਹੁਣ ਜਦੋਂ ਉਬਾਲਾ ਆ ਗਿਆ, ਇਹਨੂੰ ਇੱਕ ਵਾਰੀ ਆਪਾਂ ਨਾ ਗੈਸ ਦੀ ਫਲੇਮ ਨੂੰ ਸਿਮ 'ਤੇ ਕਰ ਦਾਂਗੇ। ਚੌਲ ਆਪਣੇ ਜਿਹੜੇ ਹਾਫ ਕੁੱਕ ਜਿਹੇ ਹੋਏ ਆ ਹਜੇ, ਪਰ ਫਿਰ ਇੱਕ ਵਾਰੀ ਸਿਮ 'ਤੇ ਕਰ ਦੇਵਾਂਗੇ। ਤੇ ਕੋਲੋਂ ਜਿਹੜੇ ਆ 2 ਚਮਚ ਚੌਲ ਲਏ ਆਪਾਂ, ਇਹਨਾਂ ਨੂੰ ਆਪਾਂ ਮਿਕਸੀ ਦੇ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਤੇ ਚਮਚ 1.5 ਚਮਚ ਦੁੱਧ ਪਾਣੀ ਦਾ ਪਾ ਕੇ ਤਾਂ ਇਹਨਾਂ ਨੂੰ ਆਪਾਂ ਐਨ ਬਿਲਕੁਲ ਕਰ ਲਿਆ ਦਰਦਰਾ ਜਿਹਾ। ਇਹਦੇ ਨਾਲ ਇੰਨੀ ਵਧੀਆ ਖੀਰ ਘੁਲ ਕੇ ਬਣਦੀ ਹੈ ਨਾ, ਬੜੀ ਟੇਸਟੀ ਤੇ ਬੜੀ ਵਧੀਆ। ਤਾਂ ਇਹਨੂੰ ਵੀ ਵਿੱਚ ਆਪਾਂ ਪਾ ਦੇਵਾਂਗੇ ਤਾਂ ਚੰਗੀ ਤਰ੍ਹਾਂ ਫਿਰ ਤੋਂ ਹਿਲਾ ਲਾਂਗੇ ਤਾਂ ਖੀਰ ਨੂੰ ਪਕਾ ਲਾਂਗੇ। ਹੁਣ ਇਹਦੇ ਵਿੱਚ ਪਾਉਣ ਵਾਸਤੇ ਆਪਾਂ 4 ਲਾਚੀਆਂ ਦੇ ਦਾਣੇ ਕੱਢ ਲਵਾਂਗੇ। ਥੋੜ੍ਹਾ ਜਿਹਾ ਆਪਾਂ ਸੁੱਕਾ ਨਾਰੀਅਲ ਹੈ ਜਿਹੜਾ, ਉਹਨੂੰ ਥੋੜ੍ਹੀ ਕਟਿੰਗ ਕੀਤੀ ਹੋਈ ਹੈ। ਤਾਂ ਹੁਣ ਤੋਂ ਥੋੜ੍ਹੀ ਦੇਰ ਪਹਿਲਾਂ ਮੈਂ ਥੋੜ੍ਹੇ ਜਿਹੇ ਕਿਸ਼ਮਿਸ਼ ਲੈ ਕੇ ਉਹਨਾਂ ਨੂੰ ਧੋ ਕੇ ਤੇ ਭਿਉਂ ਕੇ ਰੱਖ ਦਿੱਤਾ ਸੀਗਾ, ਉਹ ਵੀ ਵਿੱਚ ਪਾ ਦੇਵਾਂਗੇ। ਬਾਕੀ ਡਰਾਈ ਫਰੂਟ ਆਪਣੀ ਆਪਦੀ ਮਰਜ਼ੀ ਹੁੰਦੀ, ਆਪਾਂ ਜਿਹੜਾ ਮਰਜ਼ੀ ਵੀ ਪਾ ਲਈਏ। ਤਾਂ ਵੀਵਰਸ, ਵੀਡੀਓ ਦੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਲਓ ਜੀ, ਇਲਾਇਚੀਆਂ ਦੇ ਦਾਣੇ ਵੀ ਪਾਤੇ ਆਪਾਂ, ਇਹਨਾਂ ਨੂੰ ਵੀ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ, ਹਿਲਾ ਦੇਵਾਂਗੇ। ਤਾਂ ਹੁਣ ਇਹ ਵੈਸੇ ਤੇ ਹਜੇ ਥੋੜ੍ਹੀ ਜਿਹੀ ਅਲੱਗ-ਅਲੱਗ ਦੁੱਧ ਹੈਗਾ, ਥੋੜ੍ਹਾ ਜਿਹਾ ਹੋਰ ਪਕਾਉਣ ਤੋਂ ਬਾਅਦ ਫਿਰ ਆਪਾਂ ਨਾ ਆਪਦੇ ਸਵਾਦ ਅਨੁਸਾਰ ਆਪਾਂ ਚੀਨੀ ਪਾ ਲਵਾਂਗੇ। ਮੈਂ ਅੱਧੀ ਕਟੋਰੀ ਤੋਂ ਵੀ ਥੋੜ੍ਹੀ ਘੱਟ ਪਾਈ ਹੈ, ਕਿਉਂਕਿ ਇਹ ਜਿਹੜੇ ਪੂੜਿਆਂ ਦੇ ਨਾਲ ਜਿਹੜੀ ਖੀਰ ਹੁੰਦੀ ਨਾ, ਇਹ ਥੋੜ੍ਹੀ ਫਿੱਕੀ ਚੱਲਦੀ ਹੈ, ਕਿਉਂਕਿ ਪੂੜੇ ਵੀ ਮਿੱਠੇ ਅਤੇ ਖੀਰ ਵੀ ਜ਼ਿਆਦਾ ਤੇਜ਼ ਮਿੱਠੇ ਵਾਲੀ ਨਹੀਂ ਵਧੀਆ ਲੱਗਦੀ। ਲਓ ਜੀ, ਆਪਾਂ ਇੰਨੀ ਪਕਾਵਾਂਗੇ। ਹੁਣ ਇਹਨੂੰ ਠੰਡੀ ਹੋਣ ਲਈ ਆਪਾਂ ਬੰਦ ਕਰਕੇ ਰੱਖ ਦਿੱਤਾ। ਤਾਂ ਹੁਣ ਆਪਾਂ ਕੋਲੋਂ ਕਰਦੇ ਹਾਂ ਪੂੜਿਆਂ ਦੀ ਤਿਆਰੀ। ਇਹਦੇ ਵਾਸਤੇ ਮੈਂ ਇੱਕ ਕਟੋਰੀ ਗੁੜ ਦੀ ਲੈ ਕੇ ਉਹਨੂੰ ਕੁੱਟ ਕੇ, ਆਹ ਛੋਟੀ ਕਟੋਰੀ ਨਾਪ ਦੀ ਲਈ ਸੀ, ਇਹਨੂੰ ਕੁੱਟ ਕੇ ਤੇ ਆਪਾਂ ਹੁਣ ਇਹਦੇ ਵਿੱਚ ਇੱਕ ਕਟੋਰੀ ਪਾਣੀ ਦੀ ਪਾ ਦਿੱਤੀ ਤੇ ਇਹਨੂੰ ਆਪਾਂ ਹੁਣ ਘੋਲਣ ਵਾਸਤੇ ਰੱਖ ਦੇਵਾਂਗੇ ਸਾਈਡ 'ਤੇ। ਲਓ ਜੀ, ਗੁੜ ਵੀ ਆਪਣਾ ਪੂਰੀ ਤਰ੍ਹਾਂ ਘੁਲ ਚੁੱਕਿਆ।
ਥੋੜ੍ਹਾ ਜਿਹਾ ਨਿੱਘਾ ਕਰ ਲਿਆ ਸੀ। ਨਿੱਘਾ ਕਰਨ ਤੋਂ ਬਾਅਦ ਜਦੋਂ ਠੰਡਾ ਹੋ ਗਿਆ, ਹੁਣ ਫੇਰ ਇਹਨੂੰ ਆਪਾਂ ਛਾਣ ਲਾਂਗੇ। ਗੁੜ ਆਪਾਂ ਜਦੋਂ ਵੀ ਪਾਈਏ, ਤਕਰੀਬਨ ਆਪਾਂ ਛਾਣ ਕੇ ਹੀ ਪਾਵਾਂਗੇ, ਕਿਉਂਕਿ ਕਈ ਵਾਰੀ ਕੋਈ ਨਾ ਕੋਈ ਮਾੜੀ ਮੋਟੀ ਇੰਪਿਓਰਟੀ ਹੁੰਦੀ ਹੈ ਗੁੜ ਦੇ ਵਿੱਚ। ਛਾਣ ਲਿਆ ਤਾਂ ਹੁਣ ਆਪਾਂ ਜਿਹੜੇ ਕਟੋਰੀ ਆਪਾਂ ਗੁੜ ਦੀ ਲਈ ਸੀ, ਉਹੀ ਕਟੋਰੀ ਆਪਾਂ ਹੁਣ ਕਣਕ ਦੇ ਆਟੇ ਦੀ ਲੈ ਲਈ ਹੈ। ਤਾਂ ਇਹਨੂੰ ਆਪਾਂ ਵੈਸੇ ਇੱਥੇ ਤਾਂ ਮੈਂ ਹਜੇ ਇੱਕ ਕਟੋਰੀ ਪਾਈ, ਪਰ ਬਾਅਦ ਦੇ ਵਿੱਚ ਅੱਧੀ ਕਟੋਰੀ ਆਪਾਂ ਹੋਰ ਪਾ ਲਵਾਂਗੇ। ਡੇਢ ਕਟੋਰੀ, ਇੱਕ ਕਟੋਰੀ ਗੁੜ ਤੇ ਡੇਢ ਕਟੋਰੀ ਆਪਣਾ ਆਟਾ। ਐਨ ਵਧੀਆ ਉਹਦਾ ਮਿੱਠਾ ਪੈਂਦਾ ਵਿੱਚ ਸਹੀ। ਤਾਂ ਵਿੱਚ ਇੱਕ ਚਮਚ ਆਪਾਂ ਸੌਂਫ ਦਾ ਕੁੱਟ ਕੇ ਤਾਂ ਉਹ ਪਾ ਲਿਆ। ਤਾਂ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਤੇ ਆਪਾਂ ਇਸ ਤਰ੍ਹਾਂ ਗੁਠਲੀ ਮਾਰ ਕੇ ਤੇ ਨਾਲ ਦੀ ਨਾਲ ਆਪਾਂ ਹਿਲਾਉਂਦੇ ਰਵਾਂਗੇ ਵੀ ਕੋਈ ਗੰਢ ਵਗੈਰਾ ਨਾ ਰਵੇ ਆਟੇ ਦੀ। ਤਾਂ ਲਓ ਜੀ, ਡੇਢ ਕਟੋਰੀ ਆਟਾ ਤੇ ਇੱਕ ਕਟੋਰੀ ਗੁੜ ਤੇ ਐਨ ਵਧੀਆ ਮਿਕਸਚਰ ਆਪਣਾ ਤਿਆਰ ਹੋ ਗਿਆ ਪੂੜਿਆਂ ਵਾਲਾ। ਤਾਂ ਹੁਣ ਇਹ ਆਪਾਂ ਸਰ੍ਹੋਂ ਦਾ ਤੇਲ ਲਵਾਂਗੇ। ਆਪਾਂ ਪੂਰੇ ਨਾ ਵਿੱਚ ਫਰਾਈ ਨਹੀਂ ਕਰਦੇਗੇ, ਇਹ ਆਪਾਂ ਤਵੇ ਵਾਲੇ ਬਣਾਵਾਂਗੇ, ਜਿਹੜੇ ਕਿ ਬਸ ਥੋੜ੍ਹੇ ਜਿਹੇ ਤੇਲ ਨਾਲ ਹੀ ਬਣ ਜਾਂਦੇ ਆ। ਤੇ ਮੈਂ ਭਾਰਾ ਤਵਾ ਲਿਆ, ਨਹੀਂ ਲੋਹੇ ਦੇ ਨਾਰਮਲ ਤਵੇ ਦੇ ਉੱਤੇ ਵੀ ਇਸ ਤਰ੍ਹਾਂ ਬਸ ਇੱਕ ਕਟੋਰੀ ਜਿੱਡਾ ਕੁ ਆਪਾਂ ਬਣਾਉਣਾ ਹੋਵੇ ਓਨਾ ਕੁ ਮਿਕਸਚਰ ਪਾ ਕੇ ਤੇ ਉਹਨੂੰ ਪਤਲਾ ਪਤਲਾ ਵਿਛਾ ਲਵਾਂਗੇ ਸਾਰੇ ਤਵੇ ਦੇ ਉੱਪਰ। ਤਾਂ ਮੀਡੀਅਮ ਜਿਹੀ ਆਂਚ 'ਤੇ ਹੀ ਆਪਾਂ ਇਹਨਾਂ ਨੂੰ ਪਕਾਵਾਂਗੇ, ਬਾਹਲੀ ਤੇਜ਼ ਆਂਚ 'ਤੇ ਨਹੀਂ ਆਪਾਂ ਇਹਨਾਂ ਨੂੰ ਪਕਾਉਂਦੇਗੇ। ਤੇ ਜਦੋਂ ਐ ਥੋੜ੍ਹਾ ਜਿਹਾ ਉੱਪਰੋਂ ਆਠਰ ਜੇ ਤਾਂ ਉੱਤੇ ਆਪਾਂ ਇਸ ਤਰ੍ਹਾਂ ਤੇਲ ਦੇ ਡਰੋਪ ਪਾ ਕੇ ਤਾਂ ਫਿਰ ਇਹਨੂੰ ਆਪਾਂ ਦੂਸਰੀ ਸਾਈਡ 'ਤੇ ਥੱਲਾਂਗੇ। ਐ ਖੁਰਚਣੇ ਨਾਲ ਸਾਈਡਾਂ ਤੋਂ ਪਹਿਲਾਂ ਇੱਕ ਵਾਰੀ ਸਾਰਾ ਪੂੜਾ ਆਪਾਂ ਉਠਾ ਲਾਂਗੇ ਵੀ ਕਿਸੇ ਪਾਸੇ ਲੱਗਿਆ ਨਾ ਰਹਿ ਜੇ। ਲਓ ਜੀ, ਹੁਣ ਦੂਸਰੀ ਸਾਈਡ ਇਹਨੂੰ ਥੱਲ ਦੇਵਾਂਗੇ ਇਸ ਤਰ੍ਹਾਂ। ਬੜੇ ਵਧੀਆ, ਬੜੇ ਵਧੀਆ ਸੋਫਟ ਵੀ, ਪਤਲੇ ਵੀ ਤੇ ਐਨ ਰੜੇ ਰੜੇ ਹੋਏ ਪੂੜੇ ਬਣਦੇ ਆ ਆਪਣੇ ਇਹ। ਹੁਣ ਦੋਨਾਂ ਸਾਈਡਾਂ ਤੋਂ ਇਹਨੂੰ ਆਪਾਂ ਅਲਟ ਪਲਟ ਕਰਦੇ ਹੋਏ, ਜਿੱਥੋਂ ਜੋ ਆਪਾਂ ਨੂੰ ਲੱਗੇ ਵੀ ਜ਼ਿਆਦਾ ਕੱਚਾ, ਉੱਥੋਂ ਥੋੜ੍ਹਾ ਜਿਹਾ ਆਪਾਂ ਖੁਰਚਣੇ ਨਾਲ ਉੱਤੋਂ ਇਸ ਤਰ੍ਹਾਂ ਹਲਕੇ ਹਲਕੇ ਦਬਾ ਦਿੰਦੇ ਹੋਏ ਤਾਂ ਪੂਰੀ ਤਰ੍ਹਾਂ ਦੋਨਾਂ ਸਾਈਡਾਂ ਤੋਂ ਪਕਾ ਲਵਾਂਗੇ। ਵੇਖੋ ਕਿੰਨਾ ਵਧੀਆ ਸਾਰਾ ਐਨ ਚਾਰ ਚੁਫੇਰੇ ਤੋਂ ਵਧੀਆ ਕੁੱਕ ਹੋਇਆ। ਲਓ ਜੀ, ਇੱਧਰੋਂ ਵੀ ਸਾਰਾ ਐਨ ਵਧੀਆ ਪਕਾ ਕੇ ਤਾਂ ਹੁਣ ਆਪਾਂ ਇਹਨੂੰ ਸਾਈਡ 'ਤੇ ਉਤਾਰ ਲਵਾਂਗੇ। ਇਸੇ ਤਰ੍ਹਾਂ ਹੀ ਆਪਾਂ ਦੂਜੀ ਵਾਰੀ ਫਿਰ ਜਦੋਂ ਪੂੜਾ ਪਾਉਣਾ ਤਾਂ ਉਸੇ ਤਰ੍ਹਾਂ ਤਵੇ 'ਤੇ ਨਹੀਂ ਪਾਵਾਂਗੇ ਆਪਾਂ, ਮਾੜਾ ਜਿਹਾ ਦੋ ਕੁ ਡਰੋਪ ਤੇਲ ਦੇ ਪਾ ਕੇ ਉਹਨੂੰ ਫਿਰ ਤੋਂ ਚੋਪੜ ਕੇ ਫਿਰ ਆਪਾਂ ਬੈਟਰ ਉੱਤੇ ਪਾਵਾਂਗੇ। ਜਿੱਡਾ ਕੁ ਆਪਾਂ ਬਣਾਉਣਾ ਹੋਵੇ, ਫਿਰ ਆਪਾਂ ਉੱਤੋਂ ਕਟੋਰੀ ਨਾਲ ਇਸ ਤਰ੍ਹਾਂ ਕਰਕੇ ਉਹਨੂੰ ਫਲੈਟ ਹੋਰ ਕਰ ਦੇਵਾਂਗੇ। ਤਾਂ ਬੜੇ ਵਧੀਆ ਬਣਦੇ ਆ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਆ ਖੀਰ ਤੇ ਪੂੜੇ। ਤਕਰੀਬਨ ਹਰ ਘਰ ਦੇ ਵਿੱਚ ਹੀ ਸਾਉਣ ਦੇ ਵਿੱਚ kheer pude ਤਾਂ ਵਧੀਆ ਐਨ ਬਣਦੇ ਹੀ ਬਣਦੇ ਆ। ਸਾਡੇ ਪੰਜਾਬ ਦੇ ਵਿੱਚ ਤਾਂ ਇੱਕ ਕਹਾਵਤ ਵੀ ਹੈ ਨਾ, ਸਾਵਣ ਖੀਰ ਨ ਖਾਧੀ ਆ, ਜਗ ਆਇਓ ਮਹਾ ਅਪਰਾਧੀ ਆ। ਤਾਂ ਬੜਾ ਸ਼ੁਭ ਮੰਨਿਆ ਜਾਂਦਾ ਸਾਉਣ ਦਾ ਮਹੀਨਾ ਚਾਰ ਚੁਫੇਰੇ ਹਰੇਕ ਗੱਲ ਤੋਂ ਹੀ। ਤਾਂ ਲਓ ਜੀ, ਆਪਾਂ ਦੂਜਾ ਵੀ ਉਸੇ ਤਰ੍ਹਾਂ ਬੈਟਰ ਪਾ ਕੇ ਤਾਂ ਇਹਨੂੰ ਆਪਾਂ ਚਾਰ ਚੁਫੇਰੇ ਤੋਂ ਉਠਾਉਂਦੇ ਹੋਏ ਤਾਂ ਇਹਨੂੰ ਵੀ ਆਪਾਂ ਪਲਟ ਲਵਾਂਗੇ ਦੂਸਰੀ ਸਾਈਡ ਨੂੰ। ਬਸ ਫਿਰ ਥੋੜ੍ਹਾ ਥੋੜ੍ਹਾ ਸੇਕ ਲਵਾਉਂਦੇ ਹੋਏ ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਅਲਟ ਪਲਟ ਕਰਦੇ ਹੋਏ ਇਹਨੂੰ ਵੀ ਆਪਾਂ ਪਕਾ ਲਵਾਂਗੇ। ਤਾਂ ਇਸੇ ਤਰ੍ਹਾਂ ਹੀ ਕਰਦੇ ਹੋਏ ਆਪਾਂ ਸਾਰੇ ਪੂੜੇ ਆ ਜਿਹੜੇ ਉਹ ਮੱਠੀ ਮੱਠੀ ਫਲੇਮ 'ਤੇ ਪਕਾਉਂਦੇ ਹੋਏ ਤਾਂ ਸਾਰੇ ਆਪਾਂ ਪੂੜੇ ਬਣਾ ਕੇ ਇੱਕ ਸਾਈਡ 'ਤੇ ਕਰ ਲਵਾਂਗੇ। ਤਾਂ ਜਿੰਨੇ ਨੂੰ ਆਪਣੇ ਪੂਰੇ ਪੂੜੇ ਬਣੇ ਆ, ਓਨੇ ਨੂੰ ਆਪਣੀ ਜਿਹੜੀ ਖੀਰ ਹੈ ਉਹ ਵੀ ਪੂਰੀ ਐਨ ਠੰਡੀ ਹੋ ਗਈ ਹੈ। ਤਾਂ ਹੁਣ ਵੇਖੋ, ਜਦੋਂ ਉਤਾਰੀ ਸੀ ਖੀਰ ਆਪਣੀ ਕਿੰਨੀ ਉਦੋਂ ਹਜੇ ਪਤਲੀ ਪਤਲੀ ਸੀ, ਤਾਂ ਠੰਡੀ ਹੋ ਕੇ ਬਿਲਕੁਲ ਐਨ ਵਧੀਆ ਹੋ ਗਈ ਹੈ ਥਿੱਕ ਜੀ। ਤੇ ਜੇ ਮੈਂ ਤੁਹਾਨੂੰ ਪੂੜਿਆਂ ਦੀ ਸੌਫਟਨੈਸ ਵਿਖਾਵਾਂ ਤਾਂ ਵੇਖੋ ਕਿੰਨੇ ਸੌਫਟ ਵੀ ਬਣੇ ਆ, ਵੀ ਭਾਵੇਂ ਕਿਵੇਂ ਮਰਜ਼ੀ ਵੀ ਇਹਨਾਂ ਨੂੰ ਮਰੋੜ ਲਈਏ, ਬਿਲਕੁਲ ਨਹੀਂ ਐ ਵੀ ਨਹੀਂ ਤਾਂ ਕਿਤੋਂ ਕੱਚੇ ਹੈਗੇ ਤੇ ਨਹੀਂ ਇਹ ਕਿਤੋਂ ਐ ਨਹੀਂ ਹੈਗਾ ਗਾ ਵੀ ਇਹ ਸਖਤ ਹੋਣਗੇ, ਹਾਰਡ ਹੋਣਗੇ। ਬੜੇ ਵਧੀਆ ਬਣ ਕੇ ਰੈਡੀ ਹੋਏ ਆ। ਲਓ ਜੀ, ਨਾਲ ਪੇੜੇ ਪਏ ਸੀਗੇ, ਮੈਂ ਉਹ ਵੀ ਵਿੱਚ ਨਾਲ ਰੱਖ ਦਿੱਤੇ, ਕੋਈ ਜ਼ਰੂਰੀ ਨਹੀਂ, ਆਪਸ਼ਨਲ ਹੈ।
ਲੋ ਜੀ, ਸਾਉਣ ਦੀ ਸਪੈਸ਼ਲ ਡਿਸ਼ ਖੀਰ ਤੇ ਪੂੜੇ ਬਣ ਕੇ ਰੈਡੀ ਹੈ, ਜਿਹੜੇ ਕਿ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਹੈ, ਬੜੇ ਲਾਜਵਾਬ ਹੈ ਤੇ ਬਣਦੇ ਵੀ ਝਟਪਟ ਹੈ, ਬਹੁਤ ਥੋੜੇ ਜਿਹੇ ਤੇਲ ਨਾਲ ਬਣ ਜਾਂਦੇ ਹੈ। ਤਾਂ ਵੀਵਰਸ, ਅਗਰ ਮੇਰੀ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ ਔਰ ਜੋ ਵੀਵਰਸ ਮੇਰੇ ਚੈਨਲ ਤੇ ਫਸਟ ਟਾਈਮ ਵੀਡੀਓ ਵੇਖ ਰਹੇ, ਪਲੀਜ਼ ਉਹਨਾਂ ਨੂੰ ਰਿਕੁਐਸਟ ਹੈ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਘੰਟੀ ਵਾਲਾ ਬਟਨ ਆਲ ਤੇ ਪ੍ਰੈਸ ਕਰਨਾ ਤਾਂ ਕਿ ਮੇਰੀ ਆਉਣ ਵਾਲੀ ਨੈਕਸਟ ਵੀਡੀਓਜ਼ ਦੀ ਨੋਟੀਫਿਕੇਸ਼ਨ ਵੀ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਕਿਸ ਤਰ੍ਹਾਂ ਦੀ ਲੱਗੀ। ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ thank you.